ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਮਾਨਾ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ। ਮਾਨਾ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਮਾਨਾ ਤੇਰੀ ਸੋਚ ਤੇ। ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ, ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ, ਭਾਈ ਕੁਲਵੰਤ ਸਿੰਘ ਐਮਐਲਏ ਜਿੰਦਾਬਾਦ, ਸਰਦਾਰ ਕੁਲਵੰਤ ਸਿੰਘ ਐਮਐਲਏ ਜਿੰਦਾਬਾਦ।
ਜਲੰਧਰ ਸੀਟ ਤੋਂ ਆਮ ਆਦਮੀ ਪਾਰਟੀ ਦੀ ਵੱਡੀ ਜਿੱਤ ਪ੍ਰਾਪਤ ਹੋਈ ਹੈ। ਇੱਥੇ ਅੱਜ ਪਾਤੜਾਂ ਦੇ ਵਿੱਚ ਸ਼ੁਤਰਾਣਾ ਹਲਕਾ ਦੇ ਜਿਹੜੇ ਕਿ ਵਿਧਾਇਕ ਸੀ, ਉਹਦੇ ਦਫ਼ਤਰ ਦੇ ਵਿੱਚ ਵੀ ਅੱਜ ਲੱਡੂ ਵੰਡੇ ਜਾ ਰਹੇ ਆ। ਪੁੱਛਦੇ ਅਸੀਂ ਜਿਹੜੇ ਕਿ ਇੱਥੇ ਆਪ ਆਗੂ ਵੀ ਕਾਫੀ ਜ਼ਿਆਦਾ ਖੁਸ਼ੀ ਦੇ ਚਿਹਰੇ ਇਹਨਾਂ ਦੇ ਖੁਸ਼ੀ ਦੇ ਇਜ਼ਹਾਰ ਕਰ ਰਹੇ ਆ ਔਰ ਨਾਅਰੇਬਾਜ਼ੀ ਕਰ ਰਹੇ ਆ। ਅਸੀਂ ਗੱਲ ਕਰਦੇ ਆ, ਕੀ ਨਾਂ ਜੀ ਤੁਹਾਡਾ ਔਰ ਅੱਜ ਜਿਹੜਾ ਤੁਸੀਂ ਅੱਜ ਕਿਸ ਤਰ੍ਹਾਂ ਦਾ ਇਹ ਮਾਹੌਲ?
ਮੈਂ ਰਵਿੰਦਰ ਸਿੰਘ ਭਿੰਡਰ, ਕਾਰ ਬਾਜ਼ਾਰ ਪ੍ਰਧਾਨ ਪਾਤੜਾਂ ਜੀ। ਅੱਜ ਬਹੁਤ ਹੀ ਖੁਸ਼ੀ ਦਾ ਦਿਨ ਹੈ ਔਰ ਅਸੀਂ ਖੁਸ਼ੀ ਮਨਾ ਰਹੇ ਹਾਂ। ਜੋ ਮਾਨ ਸਾਹਿਬ ਦੀ ਮਿਹਨਤ ਸੀ, ਅੱਜ ਉਹ ਰੰਗ ਲਿਆਈ ਹੈ ਤੇ ਅੱਜ ਬਹੁਤ ਇਤਿਹਾਸਿਕ ਦਿਨ ਹੈ ਔਰ ਬਹੁਤ ਵੱਡੇ ਮਾਰਜਨ ਨਾਲ ਜਿਹੜੇ ਮਹਿੰਦਰ ਭਗਤ ਜੀ ਨੇ ਉਹਨਾਂ ਜਿੱਤ ਪ੍ਰਾਪਤ ਕੀਤੀ ਹੈ। ਔਰ ਇਸ ਖੁਸ਼ੀ ਦੇ ਵਿੱਚ ਅਸੀਂ ਸਾਰੇ ਜਿੰਨੇ ਵਰਕਰ ਨੇ ਆਮ ਆਦਮੀ ਪਾਰਟੀ ਦੇ, ਸਾਡੇ ਇਲਾਕੇ 'ਚ ਕੀ ਸਾਰੇ ਪੰਜਾਬ ਦੇ ਵਿੱਚ ਖੁਸ਼ੀ ਦੀ ਲਹਿਰ ਹੈ ਔਰ ਇਹਦੇ ਵਿੱਚ ਅਸੀਂ ਲੱਡੂ ਵੰਡ ਰਹੇ ਹਾਂ ਔਰ ਪਟਾਕੇ ਚਲਾਏ ਗਏ ਨੇ ਤੇ ਬਹੁਤ ਖੁਸ਼ੀ ਮਨਾਈ ਜਾ ਰਹੀ ਹੈ।
ਮਰਮ ਜੀ, ਤੁਸੀਂ ਸ਼ਹਿਰੀ ਪ੍ਰਧਾਨ ਹੋ, ਤੁਸੀਂ ਉੱਥੇ ਪਹੁੰਚੇ ਸੀ, ਕਿਵੇਂ ਦਾ ਮਾਹੌਲ ਸੀ ਉੱਥੇ?
ਦੇਖੋ, ਜੋ ਜਲੰਧਰ ਦੇ ਲੋਕ ਨੇ ਜੀ, ਪਹਿਲਾਂ ਤਾਂ ਮੈਂ ਉਹਨਾਂ ਨੂੰ ਵਧਾਈ ਦਿੰਦਾ ਜਿਨ੍ਹਾਂ ਨੇ ਇੱਕ ਸੋਚ ਸਮਝ ਕੇ ਵੋਟ ਪਾਈ। ਸਾਡੇ ਮਾਨ ਸਾਹਿਬ ਤਾਂ ਸਾਡੇ ਢਾਈ ਸਾਲ ਸਰਕਾਰ ਨੂੰ ਬਣੀ ਨੂੰ ਹੋਏ ਨੇ, ਜੋ ਕੰਮ ਕਰ ਰਹੇ ਨੇ ਉਹਨਾਂ ਨੂੰ ਦੇਖਦੇ ਹੋਏ ਸਾਰਾ ਪੰਜਾਬ ਅੱਜ ਮਾਨ ਸਰਕਾਰ ਨੂੰ, ਮਾਨ ਸਾਹਿਬ ਦੇ ਨਾਲ ਖੜ੍ਹਿਆ ਜੀ।
ਯੂਥ ਆਪ ਆਗੂ ਵੀ ਪਹੁੰਚੇ ਹੋਏ ਨੇ, ਕਿਸ ਤਰ੍ਹਾਂ ਦਾ ਮਾਹੌਲ ਸੀ ਉੱਥੇ ਔਰ ਤੁਸੀਂ ਮੇਰੇ ਖਿਆਲ 'ਚ ਵੀ ਉੱਥੇ ਕਾਫੀ ਡਟ ਕੇ ਡਿਊਟੀ ਦਿੱਤੀ ਹੈ?
ਚਲੋ, ਇਹ ਵਧਾਈ ਦੇਣਾ ਚਾਹੁੰਦੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਗੁਰਪ੍ਰੀਤ ਜੀ, ਧਰਮ ਪਤਨੀ ਸਰਦਾਰ ਮੁੱਖ ਮੰਤਰੀ ਪੰਜਾਬ ਭਗਵੰਤ ਭਗਵੰਤ ਸਿੰਘ ਮਾਨ ਜੀ, ਔਰ ਸਾਡੀ ਸਮੁੱਚੀ ਜਿਹੜੀ ਆਮ ਆਦਮੀ ਪਾਰਟੀ ਹੈ, ਸਾਡੇ ਵਲੰਟੀਅਰ ਲੀਡਰ ਸਾਹਿਬ ਔਰ ਸਾਡੇ ਹਲਕੇ ਦੇ ਵਿਧਾਇਕ ਸਰਦਾਰ ਕੁਲਵੰਤ ਸਿੰਘ ਜੀ, ਜਿਨ੍ਹਾਂ ਨੇ ਦਸ ਦਿਨ ਤੋਂ ਲਗਾਤਾਰ ਜਾ ਕੇ ਉੱਥੇ ਮਿਹਨਤ ਕਰੀ। ਉਹਦਾ ਮਿਹਨਤ ਦਾ ਫਲ ਹੈ ਜਿਹੜਾ ਉਹ ਸਾਨੂੰ ਜਲ- ਜਲੰਧਰ ਪੱਛਮੀ ਦੇ ਲੋਕਾਂ ਨੇ ਜੋ ਦਿੱਤਾ, ਕਿਉਂਕਿ
ਮੈਂ ਤਾਂ ਸਭ ਤੋਂ ਪਹਿਲਾਂ ਜਲੰਧਰ ਵਾਲੇ ਮੇਰੇ ਵੀਰਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਬਹੁਤ ਸੋਚ ਸਮਝ ਕੇ ਵੋਟ ਪਾਈ ਹੈ। ਢਾਈ ਸਾਲ ਕੰਮ ਉਹਨਾਂ ਦੇ ਹੋਣਗੇ, ਬਹੁਤ ਵਧੀਆ ਉਹਨਾਂ ਨੇ ਕੰਮ ਕੀਤਾ, ਜੋ ਵੀ ਮਹਿੰਦਰ ਭਗਤ ਜੀ ਨੂੰ ਐਮ ਐਲ ਏ ਬਣਾਇਆ ਅਤੇ ਜੋ ਹੁਣ ਉਹਨਾਂ ਦੇ ਕੰਮ ਕਰਨਗੇ।
ਅਸੀਂ ਜਿਹੜੇ ਕਿ ਗੁਲਾਬ ਸਿੰਘ ਨੇ ਇੱਥੇ ਇਲਾਕੇ ਦੇ ਵਿੱਚ ਕਾਫੀ ਕਮਾਨ ਸੰਭਾਲੀ ਹੋਈ ਆ, ਉਹਨਾਂ ਨਾਲ ਵੀ ਗੱਲ ਕਰਨੀ ਚਾਹਾਂਗੇ, ਕਿਉਂਕਿ ਸ਼ਾਇਦ ਓਨੇ ਦਿਨ ਦੀ ਤੁਹਾਡੀ ਵੀ ਸ਼ਾਇਦ ਉੱਥੇ ਕਾਫੀ ਹਾਜ਼ਰੀ ਲੱਗ ਰਹੀ ਸੀਗੀ। ਕਿਵੇਂ ਦਾ ਮਾਹੌਲ ਔਰ ਅੱਜ ਤੁਹਾਨੂੰ ਕਿਸ ਤਰ੍ਹਾਂ ਦਾ ਲੱਡੂ ਵੰਡ ਕੇ ਜਿਹੜਾ ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ?
ਜਲੰਧਰ ਵਾਸੀਆਂ ਨੂੰ ਵਧਾਈ ਜਿਨ੍ਹਾਂ ਨੇ ਚਾਲੀ ਹਜ਼ਾਰ ਤੋਂ ਵੱਧ ਵੋਟਾਂ ਦੇ ਲੀਡ ਦਵਾ ਕੇ ਆਮ ਆਦਮੀ ਪਾਰਟੀ ਨੂੰ ਜਿਤਾਇਆ। ਸਰਦਾਰ ਭਗਵੰਤ ਸਿੰਘ ਮਾਨ ਦੀ ਜਿਹੜੀ ਸੋਚ ਹੈ, ਉਹਦੇ ਕੀਤੇ ਕੰਮਾਂ 'ਤੇ ਮੋਹਰ ਲਾਈ ਹੈ। ਸੋ ਆਮ ਆਦਮੀ ਪਾਰਟੀ ਦੇ ਲੀਡਰਾਂ ਨੂੰ, ਸਰਦਾਰ ਭਗਵੰਤ ਸਿੰਘ ਮਾਨ ਨੂੰ ਬਹੁਤ ਵੱਡਾ ਬਲ ਮਿਲਿਆ। ਆਮ ਆਦਮੀ ਪਾਰਟੀ ਹੋਰ ਵੱਧ ਕੰਮ ਕਰੇਗੀ, ਇਲਾਕੇ ਸੁਧਾਰ ਕਰੇਗੀ, ਲੋਕਾਂ ਨੂੰ ਨਾਲ ਜੋੜੇਗੀ। ਇਹੀ ਸੋਚ ਹੈ ਆਮ ਆਦਮੀ ਪਾਰਟੀ ਦੀ ਵੀ ਪੰਜਾਬ ਨੂੰ ਅੱਗੇ ਲੈ ਕੇ ਜਾਣਾ। ਸੋ ਭਗਵੰਤ ਸਿੰਘ ਮਾਨ ਦੇ ਸੁਪਨੇ ਸਾਕਾਰ ਹੋਏ ਨੇ, ਆਮ ਆਦਮੀ ਪਾਰਟੀ ਦੀ ਪ੍ਰਚੰਡ ਜਿੱਤ ਹੋਈ ਹੈ।
ਕਾਫੀ ਉਮੀਦਾਂ ਔਰ ਇਸ ਵਾਰ ਜਿਸ ਤਰ੍ਹਾਂ ਦੀ ਲੱਗ ਰਿਹਾ ਸੀ, ਤੁਹਾਨੂੰ ਵਿਸ਼ਵਾਸ ਸੀਗਾ ਵੀ ਇੰਨੀ ਵੱਡੀ ਬੜ੍ਹਤ ਲੈ ਜਾਣਗੇ ਉਹ?
ਪੜ੍ਹੇ ਲਿਖੇ ਲੋਕ ਨੇ ਜਲੰਧਰ ਵਾਸੀ ਜੀ, ਮਤਲਬ ਲੋਕ ਸੋਚਦੇ ਆ ਵੀ ਸਰਕਾਰ ਹੈ ਤੇ ਕੰਮ ਵੀ ਲੈਣੇ ਆ ਤੇ ਕੰਮ ਕਰ ਵੀ ਰਹੀ ਹੈ ਭਗਵੰਤ ਸਿੰਘ ਮਾਨ ਦੀ ਸਰਕਾਰ, ਕਿਉਂਕਿ ਇਮਾਨਦਾਰੀ ਨਾਲ ਕੰਮ ਕਰਨ ਦਾ ਸਿਲਾ ਕੁਛ ਲੋਕ ਜਿਹੜੇ ਅਫਸਰਸ਼ਾਹੀ ਹੈ, ਕੁਛ ਹੋਰ ਲੋਕ ਨੇ, ਵਿਰੋਧੀ ਪਾਰਟੀਆਂ ਨੇ ਤਵਾ ਲਾਉਂਦੇ ਨੇ, ਪਰ ਸਰਦਾਰ ਭਗਵੰਤ ਸਿੰਘ ਮਾਨ ਅਜਿਹਾ ਪੰਜਾਬ ਦਾ ਮੁੱਖ ਮੰਤਰੀ ਹੈ ਜਿਹੜੀ ਸੋਚ ਇਮਾਨਦਾਰੀ ਵਾਲੀ ਕੰਮ ਕਰਨ ਵਾਲੀ ਸੋਚ ਹੈ। ਲੋਕ ਸਮਝ ਚੁੱਕੇ ਸਰਦਾਰ ਭਗਵੰਤ ਸਿੰਘ ਮਾਨ ਅੱਛੇ ਕੰਮ ਕਰਦਾ, ਤਾਂ ਹੀ ਇੰਨੀ ਵੱਡੀ ਜਿੱਤ ਹੋਈ ਹੈ।
ਅੱਛਾ, ਅਸੀਂ ਇਹ ਗੱਲ ਕਰਨੀ ਚਾਹਾਂਗੇ, ਇੱਕ ਬਲਾਕ ਪ੍ਰਧਾਨ ਨੇ ਸਾਡੇ ਮਹਿੰਗਾ ਸਿੰਘ ਬਰਾੜ ਤੇ ਸਰਪੰਚ ਨੇ ਕਰਨੈਲ ਸਿੰਘ, ਕਿਸ ਤਰ੍ਹਾਂ ਲੱਗ ਰਿਹਾ ਅੱਜ ਐਮ ਐਲ ਏ ਥੋੜ੍ਹੇ ਜਿਹੇ ਤੁਹਾਡੇ ਵਿੱਚ ਨਹੀਂ, ਵੈਸੇ ਤੁਸੀਂ ਲੱਡੂ ਵੰਡ ਰਹੇ ਹੋ ਕਾਫੀ ਜ਼ਿਆਦਾ, ਕਿਸ ਤਰ੍ਹਾਂ ਦਾ ਤੁਸੀਂ?
ਬਹੁਤ ਜ਼ਿਆਦਾ ਖੁਸ਼ੀ ਦਾ ਮਾਹੌਲ ਹੈ ਜੀ ਪੂਰੇ ਪੰਜਾਬ ਦੇ ਵਿੱਚ, ਔਰ ਜਲੰਧਰ ਵਾਸੀਆਂ ਨੇ ਇੱਕ ਬਹੁਤ ਚੰਗਾ ਮੈਸੇਜ ਦਿੱਤਾ ਹੈ, ਕਿਉਂਕਿ ਜਲੰਧਰ ਦੇ ਵਿੱਚ ਜਿਹੜਾ ਪਹਿਲੇ ਐਮ ਐਲ ਏ ਸੀਗਾ ਸ਼ੀਤਲ ਅੰਗੁਰਾਲ, ਉਹਨੂੰ ਕੋਈ ਵੀ ਉੱਥੋਂ ਦਾ ਜਿਹੜੇ ਉੱਥੋਂ ਦੇ ਵਾਸੀ ਸੀਗੇ ਪਸੰਦ ਨਹੀਂ ਕਰਦੇ ਸੀਗੇ। ਦੋ ਸਾਲ ਦੇ ਵਿੱਚ ਉਹਨੇ ਕਾਫੀ ਜ਼ਿਆਦਾ ਉੱਥੋਂ ਦਾ ਜਿਹੜਾ ਆਮ ਆਦਮੀ ਪਾਰਟੀ ਦਾ ਮਿਆਰ ਵੀ ਉਹਨੇ ਕਾਫੀ ਜ਼ਿਆਦਾ ਗੇਰ ਦਿੱਤਾ ਸੀਗਾ, ਪਰ ਉੱਥੇ ਜਦੋਂ ਕਿਸਮਤ ਹੈ ਜਿਹੜਾ ਜਿਹੜਾ ਮੰਨ ਲਓ ਆਪਦੇ ਆਪ ਹੀ ਪਰਮਾਤਮਾ ਵੱਲੋਂ ਉਹਦੇ ਤੋਂ ਅਸਤੀਫਾ ਦਵਾ ਕੇ ਹਰ ਇੱਕ ਚੰਗੇ ਬੰਦੇ ਨੂੰ ਉੱਥੇ ਸਰਦਾਰ ਭਗਵੰਤ ਸਿੰਘ ਮਾਨ ਨੇ ਟਿਕਟ ਦਿੱਤੀ, ਔਰ ਜਲੰਧਰ ਵਾਸੀਆਂ ਨੇ ਬਿਲਕੁਲ ਸਰਦਾਰ ਭਗਵੰਤ ਸਿੰਘ ਮਾਨ ਦਾ ਸਾਥ ਦਿੱਤਾ ਔਰ ਇੱਕ ਇਮਾਨਦਾਰ ਪਾਰਟੀ ਦਾ ਸਾਥ ਦੇ ਕੇ ਦੁਬਾਰਾ ਜਲੰਧਰ ਦੇ ਵਿੱਚ ਜਲੰਧਰ ਨੂੰ ਵਿਕਾਸ ਦੀ ਲੀਹਾਂ ਤੇ ਚਾੜ੍ਹਿਆ।
ਬਰਾੜ ਸਾਹਿਬ, ਤੁਸੀਂ ਬਲਾਕ ਪ੍ਰਧਾਨ ਹੋ ਇਸ ਇਲਾਕੇ ਦੇ ਵਿੱਚ, ਕਿਸ ਤਰ੍ਹਾਂ ਦਾ ਸੰਦੇਸ਼ ਦੇਣਾ ਚਾਹੋਗੇ ਤੁਸੀਂ?
ਅਸੀਂ ਵਧਾਈ ਦੇਣਾ ਚਾਹੁੰਦੇ ਹਾਂ ਪਹਿਲਾਂ ਜਲੰਧਰ ਦੇ ਵੈਸਟ ਦੇ ਲੋਕਾਂ ਨੂੰ, ਜਿਨ੍ਹਾਂ ਨੇ ਫਿਰ ਇੱਕ ਵਾਰ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਵਿੱਚ ਉੱਥੋਂ ਦੇ ਵਿਧਾਇਕ ਨੂੰ ਜਿੱਤ ਪ੍ਰਾਪਤ ਕੀਤੀ, ਕਿਉਂਕਿ ਸ਼ੀਤਲ ਨਾਰਾਗ ਆਪਣੇ ਨਿੱਜੀ ਲਾਲਚ ਕਰਕੇ ਪਾਰਟੀ ਛੱਡ ਕੇ ਬੀਜੇਪੀ 'ਚ ਚਲਿਆ ਗਿਆ ਸੀ, ਪਰ ਉੱਥੋਂ ਦੇ ਲੋਕਾਂ ਨੇ ਫਿਰ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਮੁੱਖ ਮੰਤਰੀ ਮਾਨ ਦੀਆਂ ਨੀਤੀਆਂ ਨੂੰ ਵੋਟ ਪਾਈ ਏ ਅਤੇ ਇੱਕ ਵਧੀਆ ਸੰਦੇਸ਼ ਦਿੱਤਾ ਹੈ ਵੀ ਜੇ ਸਰਕਾਰ ਕੰਮ ਕਰਦੀ ਏ ਤਾਂ ਲੋਕ ਸਰਕਾਰ ਦੇ ਨਾਲ ਨੇ। ਅੱਜ ਹਲਕੇ ਸ਼ੁਤਰਾਣੇ ਵਿੱਚ ਵੀ ਬੜਾ ਖੁਸ਼ੀ ਦਾ ਮਾਹੌਲ ਏ, ਐਮ ਐਲ ਏ ਸਾਹਿਬ ਵੀ ਪਹੁੰਚ ਰਹੇ ਨੇ ਥੋੜ੍ਹੇ ਟਾਈਮ ਤੱਕ। ਵਰਕਰਾਂ ਵਿੱਚ, ਸਾਰੇ ਪੰਜਾਬ ਦੇ ਵਰਕਰਾਂ ਵਿੱਚ ਖੁਸ਼ੀ ਏ ਵੀ ਸਰਕਾਰ ਦੇ ਕੀਤੇ ਚੰਗੇ ਕੰਮਾਂ ਨੂੰ ਮੋਹਰ ਲੱਗੀ ਏ ਅਤੇ ਆਮ ਆਦਮੀ ਪਾਰਟੀ ਦੀ ਬਹੁਤ ਵੱਡੇ ਮਾਰਜਨ ਨਾਲ ਜਿੱਤ ਹੋਈ ਏ, ਜਿੱਥੇ ਦੂਜੇ ਸਾਰੀ ਪਾਰਟੀਆਂ।
ਹਲਕਾ ਵਿਧਾਇਕ ਕੁਲਵੰਤ ਸਿੰਘ ਬਾਜੀਗਰ ਦੇ ਦਫ਼ਤਰ ਦੇ ਵਿੱਚ ਲੱਡੂ ਵੰਡ ਕੇ ਆਪ ਆਗੂ ਔਰ ਜਿਹੜੇ ਕਿ ਯੂਥ ਆਗੂ ਹੈ ਕਾਫੀ ਜ਼ਿਆਦਾ ਖੁਸ਼ੀ ਦਾ ਇਜ਼ਹਾਰ ਕਰ ਰਿਹਾ, ਕਿਉਂਕਿ ਜਲੰਧਰ ਜਿਹੜੀ ਕਿ ਚੋਣ ਦੇ ਵਿੱਚ ਵੱਡੀ ਜਿੱਤ ਪ੍ਰਾਪਤ ਕੀਤੀ ਹੈ ਆਮ ਆਦਮੀ ਪਾਰਟੀ ਨੇ, ਜਿੱਥੇ ਕਿ ਸੂਬੇ ਦੇ ਮੁੱਖ ਮੰਤਰੀ ਵੀ ਉੱਥੇ ਡੇਰੇ ਲਾ ਕੇ ਬੈਠੇ ਸੀ। ਉੱਥੇ ਇਹਨਾਂ ਨੂੰ ਜਿੱਤ ਦੀ ਖੁਸ਼ੀ ਦੇ ਵਿੱਚ ਅੱਜ ਸਾਰੇ ਪੰਜਾਬ ਦੇ ਵਿੱਚ ਹੀ ਲੱਡੂ ਵੰਡ ਕੇ ਆਪ ਆਗੂਆਂ ਵੱਲੋਂ ਔਰ ਆਪ ਦੇ ਜਿਹੜੇ ਜਿੰਨੇ ਵੀ ਵਲੰਟੀਅਰ ਹੈ ਉਹਨਾਂ ਵੱਲੋਂ ਖੁਸ਼ੀ ਦਾ ਇਜ਼ਹਾਰ ਕੀਤਾ ਗਿਆ ਹੈ। ਹੁਣ ਆਉਣ ਵਾਲੇ ਸਮੇਂ ਦੇਖਣਾ ਹੋਵੇਗਾ ਕਿ ਇਹਨਾਂ ਦੇ ਜਿਹੜੇ ਕਿ ਜਿੱਤ ਪ੍ਰਾਪਤ ਕੀਤੀ ਵੱਡੇ ਪੱਧਰ 'ਤੇ ਔਰ ਕਿਸ ਤਰ੍ਹਾਂ ਦੇ ਲੋਕਾਂ ਦੇ ਇਹਨਾਂ ਨਾਲ ਸਹਿਯੋਗ, ਤਾਲਮੇਲ ਔਰ ਕੰਮ।